ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰੇ ਦਾਦੂ ਦੀ ਗਰਲਫਰੈਂਡ, ਭਾਗ ਪੰਜਵਾਂ, ਜਿਸ ਨੂੰ ਲਿਖਿਆ ਹੈ ਪ੍ਰਵਿੰਦਰ ਕੌਰ ਜੀ ਨੇ। ਉਮੀਦ ਹੈ ਪਹਿਲੇ ਭਾਗ ਤੁਹਾਨੂੰ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਕਿਸਮਤ ਖਰਾਬ ਕਿਸ ਨੂੰ ਕਹਿੰਦੇ ਨੇ, ਇਹ ਦਾਦੂ ਮੈਨੂੰ ਆਪਣੀ ਕਹਾਣੀ ਸੁਣਾਉਂਦੇ ਹੋਏ ਬਸ ਦੱਸ ਰਹੇ ਸੀ। ਮੈਂ ਉਮਰ ਵਿੱਚ ਭਾਵੇਂ ਛੋਟਾ ਸੀ, ਪਰ ਮੈਂ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦਾ ਸੀ। ਦਾਦੂ ਆਪਣੀ ਦੁਨੀਆ ਵਿੱਚ ਮਸਤ ਆਪਣੇ ਹੀ ਵਹਾਅ ਵਿੱਚ ਵਹਿੰਦੇ ਜਾ ਰਹੇ ਸੀ। ਪ੍ਰਨੀਤ ਦੇ ਕਹਿਣ ਤੇ ਮੈਨੂੰ ਯਾਦ ਆਇਆ ਕਿ ਬਸੰਤ ਤਾਂ ਮੇਰੇ ਨਾਲ ਆਈ ਸੀ। ਮੈਂ ਉਸ ਨੂੰ ਥੱਲੇ ਹੀ ਛੱਡ ਆਪ ਪ੍ਰਨੀਤ ਨੂੰ ਲੱਭਣ ਆ ਗਿਆ ਸੀ। ਮੈਨੂੰ ਤਾਂ ਪਤਾ ਹੀ ਨਹੀਂ ਉਹ ਪੈਲਸ ਅੰਦਰ ਆਈ ਵੀ ਸੀ ਕਿ ਨਹੀਂ। ਮੇਰੇ ਮੂੰਹੋਂ ਇਹ ਗੱਲ ਸੁਣ ਕੇ ਪ੍ਰਨੀਤ ਆਪਣੀ ਸੋਟੀ ਦੇ ਸਹਾਰੇ ਬੈੱਡ ਤੋਂ ਉੱਠੀ ਤੇ ਮੇਰਾ ਹੱਥ ਫੜ ਕੇ ਕਮਰੇ ਤੋਂ ਬਾਹਰ ਆ ਗਈ। ਮੈਂ ਵੀ ਬਾਹਰ ਆ ਬਸੰਤ ਨੂੰ ਵੇਖਣ ਲੱਗਾ। ਕੁਝ ਦੇਰ ਨਿਗਾਹ ਦੌੜਨ ਤੋਂ ਬਾਅਦ ਮੈਨੂੰ ਪੈਲਸ ਦੇ ਐਂਟਰੈਂਸ ਤੇ ਬਸੰਤ ਇੱਕ ਕੁਰਸੀ ਤੇ ਬੈਠੀ ਨਜ਼ਰ ਆਈ। ਮੈਂ ਉੱਥੋਂ ਹੀ ਪ੍ਰਨੀਤ ਨੂੰ ਦੱਸਿਆ ਕਿ ਉਹ ਹੈ ਬਸੰਤ। ਪ੍ਰਨੀਤ ਨੇ ਜਦੋਂ ਕਿਹਾ ਕਿ ਇਹ ਤਾਂ ਬਹੁਤ ਸੋਹਣੀ ਹੈ, ਤਾਂ ਮੈਂ ਉਸ ਦੀ ਖੂਬਸੂਰਤੀ ਵੱਲ ਧਿਆਨ ਦਿੱਤਾ। ਬਸੰਤ ਇੱਕ ਨੀਲੇ ਰੰਗ ਦੇ ਸੂਟ ਵਿੱਚ ਪੀਲੇ ਰੰਗ ਦੀ ਕਢਾਈ ਵਾਲਾ ਸੂਟ ਪਾ ਕੇ ਆਈ ਸੀ, ਜਿਸ ਦੇ ਨਾਲ ਉਸਨੇ ਪੀਲੇ ਰੰਗ ਦੀ ਫੁਲਕਾਰੀ ਲੈਤੀ ਹੋਈ ਸੀ। ਉਸਦੇ ਮੂੰਹ ਤੇ ਉਹ ਬਹੁਤ ਸੋਹਣਾ ਲੱਗ ਰਿਹਾ ਸੀ। ਉੱਚੀ ਲੰਬੀ ਗੋਰੀ, ਖੁਦ ਨੂੰ ਤਿਆਰ ਕਰਨਾ ਉਸਨੂੰ ਆਉਂਦਾ ਸੀ। ਇਹ ਸਭ ਮੈਂ ਪ੍ਰਨੀਤ ਦੀਆਂ ਗੱਲਾਂ ਤੋਂ ਸਮਝ ਰਿਹਾ ਸੀ। ਪ੍ਰਨੀਤ ਬਹੁਤ ਹੀ ਔਖੀ ਹੋ ਕੇ ਥੱਲੇ ਆਈ ਤੇ ਬਸੰਤ ਨੂੰ ਮਿਲੀ। ਹੈਲੋ ਬਸੰਤ। ਹੈਲੋ ਜੀ, ਤੁਸੀਂ ਕੌਣ? ਮੈਂ ਪ੍ਰਨੀਤ। ਬੋਲ ਉਹ ਬਸੰਤ ਦੇ ਨੇੜੇ ਹੋ ਗਈ। ਓਹ, ਤੁਸੀਂ ਪ੍ਰਨੀਤ ਹੋ? ਬਸੰਤ ਨੇ ਪ੍ਰਨੀਤ ਨੂੰ ਜੱਫੀ ਵਿੱਚ ਲੈ ਲਿਆ ਤੇ ਕਿਹਾ, ਮੈਂ ਬਹੁਤ ਦੇਰ ਤੋਂ ਸੋਚ ਰਹੀ ਸੀ ਤੁਹਾਨੂੰ ਮਿਲਣ ਲਈ, ਪਰ ਇਹ ਮੇਰੇ ਨਾਲ ਗੱਲ ਨਹੀਂ ਕਰਦੇ। ਇਕਬਾਲ ਭਾਜੀ ਵੀ ਜਦੋਂ ਘਰ ਆਏ, ਮੈਂ ਘਰ ਨਹੀਂ ਸੀ। ਹੁਣ ਉਹ ਮੈਨੂੰ ਮਿਲੇ ਨਹੀਂ। ਉਹ ਆਪਣੇ ਵਿਆਹ ਵਿੱਚ ਬਿਜ਼ੀ ਹੋਣਗੇ, ਇਸ ਲਈ ਮੈਨੂੰ ਉਮੀਦ ਹੈ ਤੁਸੀਂ ਇਸ ਵਿਆਹ ਤੇ ਜ਼ਰੂਰ ਆਓਗੇ, ਤਾਂ ਹੀ ਮੈਂ ਮਾਂ ਜੀ ਨੂੰ ਕਿਹਾ ਸੀ। ਮੈਂ ਇਸ ਵਿਆਹ ਤੇ ਜ਼ਰੂਰ ਜਾਣਾ ਹੈ। ਮੈਂ ਉਸ ਦਿਨ ਪਹਿਲੀ ਵਾਰ ਬਸੰਤ ਨੂੰ ਬੋਲਦੇ ਸੁਣ ਰਿਹਾ ਸੀ, ਨਹੀਂ ਤਾਂ ਮੈਂ ਸਿਰਫ ਉਹਦੀ ਪਾਇਲ ਜਾਂ ਉਸਦੇ ਚੂੜੇ ਦੀ ਆਵਾਜ਼ ਹੀ ਸੁਣਦਾ ਸੀ। ਮੈਂ ਪ੍ਰਨੀਤ ਲਈ ਕੁਰਸੀ ਲੈਣ ਚਲਾ ਗਿਆ। ਬਸੰਤ ਤੇ ਪ੍ਰਨੀਤ ਦੋਨੋਂ ਗੱਲਾਂ ਕਰਨ ਲੱਗੀਆਂ ਤੇ ਮੈਨੂੰ ਉਹਨਾਂ ਖਾਣ ਪੀਣ ਦਾ ਸਮਾਨ ਵੀ ਲੈਣ ਭੇਜਤਾ। ਮੈਂ ਬਸੰਤ ਨੂੰ ਵਿਆਹ ਤੋਂ ਪਹਿਲਾਂ ਹੀ ਪ੍ਰਨੀਤ ਬਾਰੇ ਸਭ ਕੁਝ ਦੱਸ ਦਿੱਤਾ ਸੀ। ਹੁਣ ਮੈਨੂੰ ਕਿਸੇ ਗੱਲ ਦਾ ਕੋਈ ਡਰ ਨਹੀਂ ਸੀ।
ਮੈਂ ਆਪਣੀ ਹੀ ਸੋਚ ਵਿੱਚ ਇੱਕ ਸੋਚ ਬਣਾ ਲਈ ਕਿ ਬਸੰਤ ਹੁਣ ਘਰ ਜਾ ਕੇ ਮੈਨੂੰ ਛੱਡ ਦੇਵੇਗੀ ਤੇ ਮੈਂ ਪ੍ਰਨੀਤ ਕੋਲ ਦਿੱਲੀ ਜਾਵਾਂਗਾ। ਫਿਰ ਸਾਡੇ ਵਿੱਚ ਕੋਈ ਦੂਰੀ ਨਹੀਂ ਰਹੇਗੀ। ਥੋੜ੍ਹਾ ਟਾਈਮ ਪਾ ਕੇ ਮੈਂ ਉਸ ਨਾਲ ਵਿਆਹ ਕਰਵਾ ਲਵਾਂਗਾ। ਫਿਰ ਤਾਂ ਮੇਰੇ ਮਾਂ ਜੀ ਸਾਡੇ ਨਾਲ ਆ ਕੇ ਰਹਿਣ ਲਈ ਮਜਬੂਰ ਹੋਣਗੇ। ਮੈਂ ਸੋਚ-ਸੋਚ ਕੇ ਹੀ ਖੁਸ਼ ਹੋ ਰਿਹਾ ਸੀ। ਅਸੀਂ ਗੱਲਾਂ ਵਿੱਚ ਮਸਤ ਸੀ। ਸਾਡੇ ਕਮਰੇ ਦੀ ਲਾਈਟ ਜਗਦੀ ਵੇਖ ਪਾਪਾ ਨੇ ਦਰਵਾਜ਼ਾ ਖੜਕਾਇਆ ਤੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਪਾਪਾ ਗੁੱਸੇ ਕਰਨ ਲੱਗੇ ਤੇ ਬੋਲੇ, ਤੂੰ ਅਜੇ ਸੁੱਤਾ ਨਹੀਂ? ਡੈਡੀ ਕਿੱਥੇ ਨੇ? ਮੈਂ ਕਿਹਾ, ਉਹ ਸੌਂ ਰਹੇ ਨੇ, ਮੈਂ ਕਹਾਣੀ ਸੁਣ ਰਿਹਾ ਸੀ। ਪ੍ਰਤੀਲਿਪੀ ਐਪ ਤੇ ਮੇਰੀਆਂ ਗੱਲਾਂ ਸੁਣ ਉਹ ਗੁੱਸੇ ਵਿੱਚ ਬੋਲੇ, ਲਾਈਟ ਬੰਦ ਕਰ ਤੇ ਸੌਂ ਜਾ, ਦਰਵਾਜ਼ਾ ਖੁੱਲ੍ਹਾ ਰੱਖ, ਮੈਂ ਹੁਣੇ ਆਇਆ, ਨਾਲੇ ਫੋਨ ਫੜਾ ਆਪਣਾ, ਸਵੇਰੇ ਐਤਵਾਰ ਹੈ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਸਾਰੀ ਰਾਤ ਜਾਗਦਾ ਰਵੇਂ। ਪਾਪਾ ਦੀ ਆਵਾਜ਼ ਸੁਣ ਦਾਦੂ ਬੋਲੇ, ਕੋਈ ਨਾ, ਕੋਈ ਨਾ ਪੁੱਤ, ਤੂੰ ਜਾ, ਮੈਂ ਇਹਨੂੰ ਸਮਾ ਦੇਵਾਂਗਾ। ਪਾਪਾ ਮੈਨੂੰ ਘੂਰਦੇ ਹੋਏ ਬੋਲੇ, ਠੀਕ ਹੈ ਡੈਡੀ, ਤੇ ਮੇਰੇ ਹੱਥ ਵੱਲ ਕਰਕੇ ਬੋਲੇ, ਫੋਨ ਦੇ ਆਪਣਾ। ਮੈਂ ਬੈੱਡ ਦੀ ਢੋਅ ਤੋਂ ਫੋਨ ਚੱਕ ਕੇ ਫੜਾ ਦਿੱਤਾ। ਪਾਪਾ ਫੋਨ ਲੈ ਕੇ ਚਲੇ ਗਏ। ਮੈਂ ਦਾਦੂ ਕੋਲ ਆ ਗਿਆ। ਮੇਰੇ ਵੱਲ ਵੇਖ ਕੇ ਦਾਦੂ ਬੋਲੇ, ਸੌਂ ਜਾ, ਨਹੀਂ ਤਾਂ ਤੇਰੇ ਪਾਪਾ ਨੇ ਗੁੱਸਾ ਕਰਨਾ ਹੈ, ਨਾਲੇ ਟਾਈਮ ਬਹੁਤ ਹੋ ਗਿਆ ਹੈ। ਗੱਲ ਤੇ ਉਹਨਾਂ ਦੀ ਠੀਕ ਸੀ, ਪਰ ਮਨ ਅੰਦਰ ਬਹੁਤ ਸਵਾਲ ਚੱਲ ਰਹੇ ਸੀ। ਫਿਰ ਮੈਨੂੰ ਪਤਾ ਹੀ ਨਾ ਲੱਗਿਆ ਕਿ ਮੈਂ ਕਦੋਂ ਸੌਂ ਗਿਆ। ਸਵੇਰ ਹੁੰਦੇ ਹੀ ਮੈਂ ਦਾਦੂ ਕੋਲ ਬੈਠ ਕਹਾਣੀ ਸੁਣਨਾ ਚਾਹੁੰਦਾ ਸੀ। ਅੱਗੇ ਦੱਸੋ ਦਾਦੂ, ਫਿਰ ਕੀ ਹੋਇਆ? ਦਾਦੂ ਬੋਲੇ, ਯਾਰਾ ਉੱਠ ਕੇ ਬੁਰਸ਼ ਤਾਂ ਕਰ ਲੈ, ਨਹਾ ਲੈ, ਆਪਾਂ ਕੋਈ ਚਾਹ ਰੋਟੀ ਕੁਝ ਖਾ ਲਈਏ, ਕਹਾਣੀ ਕਿਹੜਾ ਭੱਜੀ ਜਾਂਦੀ ਹੈ, ਮੈਂ ਤੈਨੂੰ ਸੁਣਾਵਾਂਗਾ, ਪੱਕਾ ਪ੍ਰੋਮਿਸ ਹੈ ਤੇਰੇ ਨਾਲ। ਨਾਲੇ ਹੁਣ ਤਾਂ ਆਪਾਂ ਦੋਸਤ ਆਂ, ਉਹ ਵੀ ਪੱਕੇ ਵਾਲੇ। ਮੈਂ ਕਿਹਾ, ਨਹੀਂ ਦਾਦੂ, ਤੁਸੀਂ ਰਾਤ ਵੀ ਐਵੇਂ ਹੀ ਕੀਤਾ, ਹੁਣ ਵੀ ਇੰਝ ਹੀ ਕਰ ਰਹੇ ਹੋ, ਪਹਿਲਾਂ ਕਹਾਣੀ ਸੁਣਾਓ, ਫੇਰ ਨਹਾਵਾਂਗਾ। ਮੇਰੀ ਗੱਲ ਸੁਣਦੇ ਦਾਦੂ ਹੱਸਦੇ ਹੋਏ ਬੋਲੇ, ਤੇ ਤੇਰੀ ਮੰਮੀ ਆ ਗਈ ਤਾਂ ਸਾਰੀਆਂ ਕਹਾਣੀਆਂ ਅੱਜ ਹੀ ਖਤਮ ਕਰ ਦੇਣੀਆਂ ਉਹਨੇ, ਫਿਰ ਸੌਣ ਵੀ ਨਹੀਂ ਦੇਣਾ ਮੇਰੇ ਨਾਲ ਉਹਨੇ। ਉਹਨਾਂ ਦੀ ਗੱਲ ਸੁਣ ਕੇ ਮੈਂ ਚਾਦਰ ਨੂੰ ਮੂੰਹ ਤੋਂ ਲਾਹ ਕੇ ਉੱਠ ਕੇ ਬੈਠ ਗਿਆ ਤੇ ਬੋਲਿਆ, ਮੈਂ ਚੱਲਿਆ ਹਾਂ ਨਹਾਉਣ, ਪਰ ਤੁਸੀਂ ਕਿਤੇ ਨਹੀਂ ਜਾਣਾ, ਅੱਜ ਆਪਾਂ ਕਹਾਣੀ ਖਤਮ ਕਰਨੀ ਹੈ। ਫਿਰ ਤੋਂ ਮੈਂ ਉੱਠ ਕੇ ਨਹਾਉਣ ਚਲਾ ਗਿਆ। ਨਹਾ ਕੇ ਤਿਆਰ ਹੋ ਕੇ ਅਸੀਂ ਨਾਸ਼ਤਾ ਕਰਨ ਲੱਗੇ। ਦਾਦੂ ਵੀ ਮੇਰੇ ਨਾਲ ਸੀ। ਮੰਮੀ ਸਾਨੂੰ ਨਾਸ਼ਤਾ ਕਰਾ ਰਹੇ ਸੀ। ਦਾਦੂ ਨਾਸ਼ਤਾ ਕਰ ਰਹੇ ਸੀ। ਮੈਂ ਹਜੇ ਸ਼ੁਰੂ ਕਰਨ ਲੱਗਾ ਹੀ ਸੀ ਜਦੋਂ ਕੋਈ ਬਾਹਰ ਆਇਆ। ਉਹ ਦਾਦੂ ਨੂੰ ਮਿਲਣ ਆਏ ਸੀ। ਮੰਮੀ ਨੇ ਕਿਹਾ, ਤੁਸੀਂ ਹਾਲ ਵਿੱਚ ਵੇਟ ਕਰੋ, ਡੈਡੀ ਨਾਸ਼ਤਾ ਕਰਦੇ ਨੇ। ਉਹ ਡਰਾਇੰਗ ਰੂਮ ਵਿੱਚ ਬੈਠ ਕੇ ਦਾਦੂ ਨੂੰ ਉਡੀਕਣ ਲੱਗੇ ਤੇ ਦਾਦੂ ਫਟਾਫਟ ਨਾਸ਼ਤਾ ਖਤਮ ਕਰਕੇ ਉਹਨਾਂ ਨੂੰ ਮਿਲਣ ਚਲੇ ਗਏ।
ਮੈਂ, ਮੇਰੀ ਛੋਟੀ ਭੈਣ ਨਾਸ਼ਤਾ ਕਰ ਰਹੇ ਸੀ। ਦਾਦੂ ਤੇ ਪਾਪਾ ਉਹਨਾਂ ਨਾਲ ਗੱਲ ਕਰ ਰਹੇ ਸੀ। ਕੁਝ ਦੇਰ ਤਾਂ ਨਾਰਮਲ ਗੱਲਬਾਤ ਚੱਲ ਰਹੀ ਸੀ। ਅਸੀਂ ਵੀ ਨਾਸ਼ਤਾ ਕਰ ਰਹੇ ਸੀ। ਫਿਰ ਇੱਕਦਮ ਪਾਪਾ ਤੇ ਦਾਦੂ ਦੀ ਆਵਾਜ਼ ਆਉਣ ਲੱਗੀ, ਜਿਵੇਂ ਉਹ ਦੋਵੇਂ ਬਹਿਸ ਕਰ ਰਹੇ ਹੋਣ। History will remain recorded. ਇਹ ਕਹਾਵਤ ਅੱਜ ਦਾਦੂ ਤੇ ਹੀ ਆਉਣ ਵਾਲੀ ਸੀ। ਜੋ ਉਹਨਾਂ ਆਪਣੇ ਟਾਈਮ ਤੇ ਆਪਣੇ ਪਾਪਾ ਨਾਲ ਕੀਤਾ ਸੀ, ਅੱਜ ਉਹ ਸਭ ਉਹ ਮਹਿਸੂਸ ਕਰ ਰਹੇ ਸੀ। ਤੇ ਮੈਂ ਤੇ ਮੰਮੀ ਤੇਜ਼ੀ ਨਾਲ ਹਾਲ ਵੱਲ ਵਧ ਗਏ। ਉੱਥੇ ਦਾਦੂ ਤੇ ਪਾਪਾ ਤੋਂ ਇਲਾਵਾ ਕੋਈ ਨਹੀਂ ਸੀ। ਪਾਪਾ ਦਾਦੂ ਨਾਲ ਬਹੁਤ ਉੱਚੀ ਆਵਾਜ਼ ਵਿੱਚ ਗੱਲ ਕਰ ਰਹੇ ਸੀ। ਮੰਮੀ ਨੇ ਪੁੱਛਿਆ, ਕੀ ਹੋਇਆ? ਤੁਸੀਂ ਕਿਉਂ ਬਹਿਸ ਕਰ ਰਹੇ ਹੋ? ਤਾਂ ਪਾਪਾ ਨੇ ਗੁੱਸੇ ਵਿੱਚ ਮੰਮੀ ਵੱਲ ਦੇਖਿਆ ਤੇ ਨਿਊਜ਼ ਪੇਪਰ ਟੇਬਲ ਤੇ ਸੁੱਟ ਕੇ ਆਪਣੇ ਕਮਰੇ ਵਿੱਚ ਚਲੇ ਗਏ। ਮੰਮੀ ਵੀ ਉਹਨਾਂ ਦੇ ਪਿੱਛੇ-ਪਿੱਛੇ ਚਲੇ ਗਏ। ਮੈਂ ਦਾਦੂ ਕੋਲ ਖੜ੍ਹਾ ਸੀ। ਮੈਂ ਉਹਨਾਂ ਦਾ ਹੱਥ ਫੜ ਪੁੱਛਿਆ, ਦਾਦੂ, ਕੀ ਹੋਇਆ? ਪਾਪਾ ਇੰਨੇ ਗੁੱਸੇ ਵਿੱਚ ਕਿਉਂ ਸੀ? ਉਹ ਤੁਹਾਡੇ ਨਾਲ ਗੁੱਸੇ ਵਿੱਚ ਗੱਲ ਕਿਉਂ ਕਰ ਰਹੇ ਸੀ? ਤਾਂ ਦਾਦੂ ਬੋਲੇ, ਇੱਕ ਦਿਨ ਮੈਂ ਵੀ ਆਪਣੇ ਬਾਪੂ ਜੀ ਨਾਲ ਇੰਜ ਹੀ ਬੋਲਿਆ ਸੀ। ਅੱਜ ਉਹੀ ਮੇਰੇ ਅੱਗੇ ਆ ਰਿਹਾ ਹੈ। ਉਸ ਵੇਲੇ ਨਾ ਮੈਂ ਗਲਤ ਸੀ, ਨਾ ਬਾਪੂ ਜੀ। ਅੱਜ ਵੀ ਨਾ ਮੈਂ ਗਲਤ ਹਾਂ ਤੇ ਨਾ ਵਿਕਰਮ। ਕਦੀ-ਕਦੀ ਹਾਲਾਤ ਸਾਡੇ ਹਿਸਾਬ ਨਾਲ ਨਹੀਂ ਚੱਲਦੇ ਤੇ ਨਾ ਹੀ ਅਸੀਂ ਉਹਨਾਂ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਈ ਸਾਡੀ ਬਹਿਸ ਹੋ ਜਾਂਦੀ ਹੈ, ਜਿਸ ਨੂੰ ਚੁੱਪ ਰਹਿ ਕੇ ਟਾਲਿਆ ਜਾ ਸਕਦਾ ਹੈ ਤੇ ਬੋਲ ਕੇ ਵਧਾਇਆ ਜਾ ਸਕਦਾ ਹੈ। ਜੇ ਮੈਂ ਉਸ ਵੇਲੇ ਸਿਆਣਪ ਕਰਦਾ, ਚੁੱਪ ਹੋ ਜਾਂਦਾ, ਤਾਂ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ। ਮੈਂ ਦਾਦੂ ਦਾ ਹੱਥ ਘੁੱਟ ਕੇ ਕਿਹਾ, ਤੁਸੀਂ ਉਦਾਸ ਨਾ ਹੋਵੋ। ਤੁਹਾਡੇ ਬਾਪੂ ਜੀ ਜਿੱਥੇ ਵੀ ਹੋਣਗੇ, ਤੁਹਾਨੂੰ ਦੇਖ ਕੇ ਖੁਸ਼ ਹੁੰਦੇ ਹੋਣਗੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦਿੱਤੀ ਹੈ। ਚਲੋ ਆਓ ਆਪਾਂ ਚੱਲੀਏ। ਵੈਸੇ ਹੁਣ ਪਾਪਾ ਤੁਹਾਡੇ ਨਾਲ ਬਹਿਸ ਕਿਉਂ ਕਰ ਰਹੇ ਸੀ? ਉਹ ਚਾਹੁੰਦਾ ਹੈ ਕਿ ਮੈਂ ਹੁਣ ਰੈਸਟ ਕਰਾਂ। ਬਹੁਤ ਕੰਮ ਕਰ ਲਿਆ ਹੈ। ਪਰ ਮੈਂ ਕੰਮ ਕਰਨਾ ਚਾਹੁੰਦਾ ਹਾਂ। ਇਸੀ ਲਈ ਜਦੋਂ ਇਹ ਟੈਲੀਕਾਮ ਸੈਕਟਰ ਵਾਲੇ ਮੇਰੇ ਕੋਲ ਆਏ, ਆਪਣੇ ਇੱਕ ਆਫਿਸ ਨੂੰ ਸੰਭਾਲਣ ਦੀ ਆਫਰ ਲੈ ਕੇ ਆਏ, ਤਾਂ ਮੈਂ ਐਕਸੈਪਟ ਕਰ ਲਿਆ ਹੈ। ਇਸ ਲਈ ਉਹ ਗੁੱਸੇ 'ਚ ਸੀ। ਕੋਈ ਨਹੀਂ, ਹੌਲੀ-ਹੌਲੀ ਸਮਝ ਆਏਗਾ ਕਿ ਉਹਦਾ ਬਾਪ ਠੀਕ ਸੀ, ਜਿਵੇਂ ਕਿ ਮੇਰਾ ਬਾਪ ਠੀਕ ਸੀ ਉਸ ਵੇਲੇ। ਦਾਦੂ ਬੋਲਦੇ-ਬੋਲਦੇ ਚੁੱਪ ਹੋ ਗਏ ਤੇ ਆਪਣੇ ਬੈੱਡਰੂਮ ਚਲੇ ਗਏ। ਮੈਂ ਰਸੋਈ ਵਿੱਚ ਜਾ ਕੇ ਉਹਨਾਂ ਲਈ ਕੌਫੀ ਲਿਆ ਟੇਬਲ ਤੇ ਰੱਖ ਦਿੱਤੀ ਤੇ ਆਪ ਕੁਰਸੀ ਤੇ ਬੈਠ ਗਿਆ। ਦਾਦੂ ਕੌਫੀ ਦਾ ਕੱਪ ਹੱਥ ਵਿੱਚ ਫੜ ਕੇ ਮੇਰੇ ਵੱਲ ਦੇਖ ਕੇ ਹੱਸਣ ਲੱਗੇ ਤੇ ਬੋਲੇ, ਤੂੰ ਆਪਣੇ ਪਿਓ ਤੋਂ ਵੀ ਦੋ ਕਦਮ ਅੱਗੇ ਹੈਂ। ਚੱਲ ਦੱਸ, ਕਿੱਥੇ ਸੀ ਆਪਾਂ? ਮੈਂ ਬੋਲਿਆ, ਤੁਸੀਂ ਪ੍ਰਨੀਤ ਤੇ ਦਾਦੀ ਮਾਂ ਅਲਕਾ ਦਾਦੀ ਦੇ ਵਿਆਹ ਤੇ ਸੀ।
ਦਾਦੂ ਨੇ ਕੌਫੀ ਦਾ ਘੁੱਟ ਭਰਦੇ ਹੋਏ ਕਿਹਾ, "ਉਹ ਪਹਿਲੀ ਵਾਰ ਸੀ ਜਦੋਂ ਮੈਂ ਪ੍ਰਨੀਤ ਦੇ ਕਹਿਣ ਤੇ ਤੇਰੀ ਦਾਦੀ ਨੂੰ ਪਹਿਲੀ ਵਾਰ ਅੱਖ ਭਰ ਕੇ ਦੇਖਿਆ ਸੀ।" ਇੰਨਾ ਬੋਲ ਦਾਦੂ ਆਪਣੀ ਅਲਮਾਰੀ ਵਿੱਚੋਂ ਦਾਦੀ ਮਾਂ ਦੀ ਪੁਰਾਣੀ ਫੋਟੋ ਕੱਢ ਲਿਆਏ ਤੇ ਮੇਰੇ ਵੱਲ ਕਰਦੇ ਹੋਏ ਬੋਲੇ, "ਇਹ ਦੇਖ ਤੇਰੀ ਦਾਦੀ ਦੀ ਫੋਟੋ।" ਵਾਹ ਦਾਦੂ, ਦਾਦੀ ਤਾਂ ਕਿਸੇ ਹੀਰੋਇਨ ਤੋਂ ਘੱਟ ਨਹੀਂ ਲੱਗਦੀ। ਹਾਂ ਯਾਰ, ਉਹ ਸੂਰਤ ਤੋਂ ਜਿੰਨੀ ਸੋਹਣੀ ਸੀ, ਸੀਰਤ ਦੀ ਉਹ ਤੋਂ ਵੀ ਜ਼ਿਆਦਾ ਸੀ। ਸਬਰ ਉਹਦੇ ਅੰਦਰ ਰੱਬ ਦਾ ਦਿੱਤਾ ਤੋਹਫ਼ਾ ਸੀ। ਸ਼ਾਇਦ ਇਸੀ ਕਰਕੇ ਉਹ ਵਿਆਹ ਦੇ 2 ਸਾਲ ਤੱਕ ਬਿਨਾਂ ਕਿਸੇ ਰਿਸ਼ਤੇ ਦੇ ਮੇਰੇ ਨਾਲ ਮੇਰੇ ਘਰ ਵਿੱਚ ਰਹੀ। ਵੈਸੇ ਤਾਂ ਦਾਦੀ ਹੁਣ ਵੀ ਬਹੁਤ ਸਮਾਰਟ ਸੀ, ਤੁਹਾਡੇ ਤੋਂ ਵੀ ਜ਼ਿਆਦਾ। ਸਹੀ ਕਿਹਾ ਪੁੱਤਰਾ, ਜਦੋਂ ਕੋਈ ਇੰਨਾ ਪਿਆਰ ਕਰਨ ਵਾਲਾ ਸਾਡੇ ਕੋਲ ਹੁੰਦਾ ਹੈ, ਉਦੋਂ ਸਾਨੂੰ ਕਦਰ ਨਹੀਂ ਹੁੰਦੀ ਤੇ ਜਦੋਂ ਉਹ ਚਲਾ ਜਾਂਦਾ ਹੈ, ਉਦੋਂ ਅਸੀਂ ਉਹਦੇ ਪਿਆਰ ਨੂੰ ਤਰਸਦੇ ਹਾਂ। ਮੇਰੇ ਨਾਲ ਵੀ ਇਹੀ ਕੁਝ ਹੋਇਆ। ਇਕਬਾਲ ਦੇ ਵਿਆਹ ਦਾ ਦਿਨ ਮੇਰੇ ਲਈ ਇੱਕ ਸਬਕ ਵਾਲਾ ਦਿਨ ਸੀ। ਉਸ ਦਿਨ ਪ੍ਰਨੀਤ ਨੇ ਇੱਕ ਵਾਰ ਫਿਰ ਮੈਨੂੰ ਜੀਣ ਦੀ ਅਕਲ ਦਿੱਤੀ ਸੀ। ਮੈਂ ਜਦੋਂ ਵਿਆਹ ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਦਿਲ ਹੀ ਦਿਲ ਅੰਦਰ ਸੋਚ ਰਿਹਾ ਸੀ ਕਿ ਇਹ ਮੇਰੇ ਨਾਲ ਕਿਉਂ ਆਈ ਹੈ। ਮੈਂ ਉਸਨੂੰ ਪਸੰਦ ਨਹੀਂ ਸੀ ਕਰਦਾ, ਪਰ ਜਦੋਂ ਮੈਂ ਉਸਨੂੰ ਸਮਝਣ ਲੱਗਾ, ਮੈਨੂੰ ਉਸ ਨਾਲ ਪਿਆਰ ਹੋਣ ਲੱਗਾ। ਹੁਣ ਮੈਂ ਤੇ ਬਸੰਤ ਵਧੀਆ ਦੋਸਤ ਬਣ ਗਏ ਸੀ। ਸਾਡੇ ਵਿੱਚ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਗਿਆ, ਕਿਉਂਕਿ ਸਾਡੇ ਵਿੱਚ ਇੱਕ ਕਾਮਨ ਟੌਪਿਕ ਸੀ, ਉਹ ਸੀ ਪ੍ਰਨੀਤ ਦਾ। ਮਾਂ ਜੀ ਇਹ ਦੇਖ ਖੁਸ਼ ਸੀ ਕਿ ਮੈਂ ਤੇ ਬਸੰਤ ਹੁਣ ਗੱਲਾਂ ਬਾਤਾਂ ਕਰਨ ਲੱਗ ਪਏ ਹਾਂ ਤੇ ਹੁਣ ਅਸੀਂ ਇਕੱਠੇ ਬਾਹਰ ਘੁੰਮਣ ਵੀ ਜਾਂਦੇ। ਪ੍ਰਨੀਤ ਨੇ ਮੈਨੂੰ ਜਦੋਂ ਪੁੱਛਿਆ ਸੀ ਕਿ ਮੇਰੀ ਮੈਰਿਡ ਲਾਈਫ ਕਿਵੇਂ ਚੱਲ ਰਹੀ ਹੈ, ਮੈਂ ਕਿਹਾ ਸੀ ਮੇਰੀ ਕੋਈ ਲਾਈਫ ਨਹੀਂ ਹੈ, ਤਾਂ ਪ੍ਰਨੀਤ ਰੋ ਪਈ ਸੀ, ਕਿਉਂਕਿ ਉਹ ਇਸ ਪਿੱਛੇ ਆਪਣੇ ਆਪ ਨੂੰ ਕਸੂਰਵਾਰ ਸਮਝ ਰਹੀ ਸੀ। ਮੈਂ ਪ੍ਰਨੀਤ ਦੀ ਜਗ੍ਹਾ ਕਿਸੇ ਨੂੰ ਨਹੀਂ ਦੇ ਸਕਦਾ ਸੀ, ਇਸ ਲਈ ਮੈਂ ਬਸੰਤ ਨੂੰ ਆਪਣੇ ਨੇੜੇ ਨਹੀਂ ਆਉਣ ਦਿੱਤਾ ਸੀ। ਦਾਦੂ ਆਪਣੀ ਗੱਲ ਬੋਲਦੇ-ਬੋਲਦੇ ਚੁੱਪ ਹੋ ਗਏ, ਕਿਉਂਕਿ ਉਹ ਆਪਣੇ ਪਰਸਨਲ ਮੋਮੈਂਟ ਮੇਰੇ ਨਾਲ ਸ਼ੇਅਰ ਨਹੀਂ ਸੀ ਕਰਨਾ ਚਾਹੁੰਦੇ, ਕਿਉਂਕਿ ਉਹ ਮੇਰੇ ਦਾਦੂ ਸੀ। ਸਾਡੇ ਵਿੱਚ ਗੱਲਾਂ ਤਾਂ ਬਹੁਤ ਹੋ ਗਈਆਂ ਸੀ, ਪਰ ਇੱਕ ਸ਼ਰਮ ਦਾ ਪਰਦਾ ਅਜੇ ਵੀ ਸਾਡੇ ਵਿਚਕਾਰ ਸੀ। ਦਾਦੂ, ਫਿਰ ਤੁਸੀਂ ਦਾਦੀ ਨੂੰ ਆਈ ਲਵ you ਕਦੋਂ ਕਿਹਾ? ਦਾਦੂ ਹਜੇ ਹੱਸੇ ਤੇ ਬੋਲੇ, ਸਾਡੇ ਟਾਈਮ ਵਿੱਚ ਆਈ ਲਵ you ਨਹੀਂ ਹੁੰਦਾ ਸੀ। ਬਸ ਵਿਆਹ ਦੇ ਕਿੰਨੇ ਸਾਲ ਵਿੱਚ ਕਿੰਨੇ ਬੱਚੇ ਨੇ, ਉਹੀ ਪਿਆਰ ਦਾ ਸਬੂਤ ਹੁੰਦੇ ਸੀ।
ਸਮਝ ਗਿਆ ਦਾਦੂ, ਫਿਰ ਤੁਸੀਂ ਆਪਣੇ ਪਿਆਰ ਦਾ ਸਬੂਤ ਦਾਦੀ ਨੂੰ ਕਿਵੇਂ ਦਿੱਤਾ? ਮੇਰਾ ਸਵਾਲ ਦਾਦੂ ਨੂੰ ਥੋੜ੍ਹਾ ਅਟਪਟਾ ਜਿਹਾ ਲੱਗਾ। ਉਹ ਮੇਰੇ ਤੋਂ ਸ਼ਰਮਾ ਰਹੇ ਸੀ। ਤੂੰ ਯਾਰ ਸਾਰਾ ਕੁਝ ਅੱਜ ਹੀ ਪੁੱਛ ਲੈਣਾ, ਕੁਝ ਕੱਲ੍ਹ ਜੋਗਾ ਵੀ ਛੱਡ ਦੇ। ਅਸੀਂ ਆਪਣੀਆਂ ਗੱਲਾਂ ਵਿੱਚ ਲੱਗੇ ਹੀ ਸੀ ਜਦੋਂ ਦਾਦੂ ਨੂੰ ਇਕਬਾਲ ਦਾਦੂ ਦਾ ਫੋਨ ਆਇਆ ਤੇ ਉਹਨਾਂ ਨੇ ਦਾਦੂ ਨੂੰ ਆਫਿਸ ਚੱਲਣ ਲਈ ਕਿਹਾ। ਹੁਣ ਦਾਦੂ ਆਪਣੇ ਫਰੈਂਡ ਇਕਬਾਲ ਦਾਦੂ ਨਾਲ ਬਾਹਰ ਚਲੇ ਗਏ। ਮੈਂ ਦਾਦੂ ਦੇ ਬਰਥਡੇ ਦਾ ਤੋਹਫ਼ਾ ਤਿਆਰ ਕਰਨ ਦੀ ਤਿਆਰੀ ਕਰਨ ਲੱਗਾ, ਜੋ ਦਾਦੂ ਲਈ ਵੱਡਾ ਸਰਪ੍ਰਾਈਜ਼ ਸੀ। ਮੈਂ ਮਾਨਵ ਨੂੰ ਫੋਨ ਕੀਤਾ ਤੇ ਕਿਹਾ ਕਿ ਆਪਾਂ ਕਿਸੇ ਦੇ ਘਰ ਜਾਣਾ ਹੈ, ਸੋਹਣਾ ਜਿਹਾ ਤਿਆਰ ਹੋ ਕੇ ਆਈਂ। ਉਹ ਸਮਝ ਰਿਹਾ ਸੀ ਮੈਂ ਉਸਨੂੰ ਗਰਲਫਰੈਂਡ ਨਾਲ ਮਿਲਵਾਉਣਾ ਸੀ, ਪਰ ਉਹ ਇਸ ਕੰਮ ਤੋਂ ਅਣਜਾਣ ਸੀ ਕਿ ਉਹ ਗਰਲਫਰੈਂਡ ਮੇਰੀ ਨਹੀਂ, ਦਾਦੂ ਦੀ ਸੀ। ਪਿਆਰ ਨੂੰ ਜੇਕਰ ਪਿਆਰ ਮਿਲ ਜਾਵੇ ਤਾਂ ਕੀ ਉਹ ਹਮੇਸ਼ਾ ਲਈ ਖੁਸ਼ਕਿਸਮਤ ਪਿਆਰ ਬਣ ਜਾਂਦਾ ਹੈ? ਜੇ ਚਾਹਤ ਅਧੂਰੀ ਰਹਿ ਜਾਵੇ ਤਾਂ ਉਹ ਵਕਤ ਦੇ ਨਾਲ-ਨਾਲ ਘਟਣ ਲੱਗਦੀ ਹੈ ਜਾਂ ਉਹ ਇੱਕ ਪਾਗਲਪਣ ਦਾ ਰੂਪ ਧਾਰ ਲੈਂਦੀ ਹੈ। ਤੁਸੀਂ ਕੀ ਕਹਿੰਦੇ ਹੋ, ਮੈਨੂੰ ਜ਼ਰੂਰ ਦੱਸਣਾ। ਮੈਂ ਦਾਦੂ ਦੇ ਪਿਆਰ ਨੂੰ ਉਸ ਦੀ ਮੰਜ਼ਿਲ ਵੱਲ ਲੈ ਕੇ ਜਾਣ ਦੀ ਤਿਆਰੀ ਕਰਨ ਲੱਗਾ ਸੀ। ਮੈਂ ਆਪਣੇ ਬੈਸਟ ਫਰੈਂਡ ਮਾਨਵ ਨੂੰ ਆਪਣੇ ਘਰ ਬੁਲਾਇਆ ਤੇ ਅਸੀਂ ਦੋਵੇਂ ਐਕਟਿਵਾ ਤੇ ਸ਼ਾਮੀਂ ਤਿਆਰ ਹੋ ਕੇ ਡਾਕਟਰ ਪ੍ਰਨੀਤ ਦੇ ਘਰ ਚਲੇ ਗਏ। ਉਹ ਉਸ ਵੇਲੇ ਘਰ ਨਹੀਂ ਸੀ ਤੇ ਉਹਨਾਂ ਦੇ ਘਰ ਇੱਕ ਬਜ਼ੁਰਗ ਆਂਟੀ ਸੀ, ਜੋ ਉੱਥੇ ਹੀ ਰਹਿੰਦੀ ਸੀ। ਮੈਂ ਉਹਨਾਂ ਨੂੰ ਡਾਕਟਰ ਪ੍ਰਨੀਤ ਬਾਰੇ ਪੁੱਛਿਆ ਤਾਂ ਉਹ ਬਹੁਤ ਹੀ ਸਵਾਲੀਆ ਨਜ਼ਰਾਂ ਨਾਲ ਮੈਨੂੰ ਹੀ ਘੂਰ-ਘੂਰ ਕੇ ਦੇਖ ਰਹੇ ਸੀ। ਉਹ ਇਸ ਲਈ ਕਿਉਂਕਿ ਡਾਕਟਰ ਪ੍ਰਨੀਤ ਹੁਣ ਇੱਕ ਗਾਇਨੀਕੋਲੋਜਿਸਟ ਬਣ ਚੁੱਕੇ ਸੀ। ਤੇ ਉਹਨਾਂ ਕੋਲ ਮੇਰੇ ਜਿਹੇ ਬੱਚੇ ਦਾ ਕੀ ਕੰਮ ਹੋ ਸਕਦਾ ਹੈ। ਉਹ ਕੁਝ ਹੋਰ ਪੁੱਛਦੇ, ਮੈਂ ਆਪਣਾ ਨੰਬਰ ਉੱਥੇ ਛੱਡ ਆਇਆ ਸੀ, ਇਸ ਉਮੀਦ ਵਿੱਚ ਕਿ ਉਹ ਫੋਨ ਕਰਨਗੇ। ਹੁਣ ਮੈਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਆਪਣਾ ਫੋਨ ਦਾਦੂ ਕੋਲ ਕਿਵੇਂ ਛੱਡਾਂ। ਮੈਂ ਰਾਤ ਪਾਪਾ ਨੂੰ ਕਿਹਾ, ਮੇਰਾ ਫੋਨ ਖਰਾਬ ਹੋ ਗਿਆ ਹੈ, ਮੈਨੂੰ ਨਵਾਂ ਫੋਨ ਲੈ ਦਿਓ। ਪਾਪਾ ਨੇ ਮੇਰੀ ਗੱਲ ਸੁਣੀ ਅਣਸੁਣੀ ਕਰ ਦਿੱਤੀ। ਮੈਂ ਗੁੱਸੇ ਵਿੱਚ ਫਿਰ ਦੁਬਾਰਾ ਬੋਲਿਆ, ਪਾਪਾ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ। ਪਾਪਾ ਉਸੀ ਗੁੱਸੇ ਵਿੱਚ ਬੋਲੇ, ਮੈਂ ਸੁਣ ਰਿਹਾ ਹਾਂ, ਪਰ ਤੁਸੀਂ ਕਦੇ ਸੋਚਿਆ ਮੈਨੂੰ ਕੀ ਚਾਹੀਦਾ ਹੈ? ਥੱਕ ਜਾਂਦਾ ਹਾਂ ਸਾਰਾ ਦਿਨ ਕੰਮ ਕਰਕੇ। ਪਾਪਾ ਕੁਝ ਹੋਰ ਬੋਲਦੇ, ਮੰਮੀ ਨੇ ਉਹਨਾਂ ਦਾ ਹੱਥ ਘੁੱਟਦੇ ਹੋਏ ਕਿਹਾ, ਵਿਕਰਮ, ਉਹ 17 ਸਾਲ ਦਾ ਬੱਚਾ ਹੈ, ਉਸ ਨੂੰ ਹਜੇ ਸਮਝ ਨਹੀਂ ਆਏਗਾ। ਮੰਮੀ ਮੇਰੇ ਵੱਲ ਦੇਖਦੇ ਬੋਲੇ, ਤੂੰ ਜਾ, ਜਾ ਕੇ ਦੇਖ ਡੈਡੀ ਕੀ ਕਰ ਰਹੇ ਨੇ, ਮੈਂ ਤੈਨੂੰ ਜਲਦੀ ਨਵਾਂ ਫੋਨ ਲੈ ਕੇ ਦੇਊਂਗੀ। ਮੈਂ ਉਹਨਾਂ ਦੀ ਗੱਲ ਸੁਣ ਉੱਥੋਂ ਉੱਠ ਕੇ ਦਾਦੂ ਕੋਲ ਆ ਗਿਆ। ਦਾਦੂ ਆਪਣੀ ਬੁੱਕ ਪੜ੍ਹ ਰਹੇ ਸੀ। ਮੈਨੂੰ ਗੁੱਸੇ ਵਿੱਚ ਦੇਖ ਕੇ।
ਬੋਲੇ, "ਕੀ ਹੋਇਆ ਤੈਨੂੰ?" ਮੈਂ ਦੱਸਿਆ ਕਿ ਪਾਪਾ ਤੋਂ ਨਵਾਂ ਫੋਨ ਮੰਗਿਆ ਸੀ, ਪਤਾ ਨਹੀਂ ਕਿਸ ਗੱਲ ਦਾ ਗੁੱਸਾ ਦਿਖਾ ਰਹੇ ਨੇ। ਮੈਂ ਆਪਣਾ ਫੋਨ ਦਾਦੂ ਕੋਲ ਛੱਡ ਕੇ ਬੋਲਿਆ, "ਮੈਨੂੰ ਨਹੀਂ ਚਾਹੀਦਾ ਫੋਨ, ਇਹ ਵੀ ਰੱਖੋ ਆਪਣੇ ਕੋਲ।" ਇੰਨਾ ਬੋਲ ਮੈਂ ਸਕੂਲ ਚਲਾ ਗਿਆ। ਮੈਂ ਆਪਣਾ ਫੋਨ ਦਾਦੂ ਕੋਲ ਛੱਡ ਕੇ ਚਲਾ ਗਿਆ, ਇਹ ਸੋਚ ਕੇ ਕਿ ਜਦੋਂ ਡਾਕਟਰ ਪ੍ਰਨੀਤ ਦਾ ਫੋਨ ਕਰਨਗੇ ਤਾਂ ਦਾਦੂ ਫੋਨ ਚੁੱਕਣਗੇ। ਮੈਂ ਸਕੂਲ ਵਿੱਚ ਬੈਠਾ ਕਈ ਖਿਆਲੀ ਪੁਲਾਅ ਬਣਾਉਂਦਾ ਰਿਹਾ, ਪਰ ਇੰਜ ਦਾ ਕੁਝ ਨਾ ਹੋਇਆ। ਉਹਨਾਂ ਕੋਈ ਫੋਨ ਨਹੀਂ ਕੀਤਾ। ਸਾਰੀ ਰਾਤ ਮੈਂ ਸੋਚ ਰਿਹਾ। ਫਿਰ ਮੇਰੇ ਸ਼ੈਤਾਨੀ ਦਿਮਾਗ ਵਿੱਚ ਇੱਕ ਹੋਰ ਪਲਾਨ ਰੱਖਣਾ ਸ਼ੁਰੂ ਹੋ ਗਿਆ। ਮੈਂ ਉਹ ਪੰਨਾ ਲੈ ਲਿਆ ਜੋ ਦਾਦੂ ਨੇ ਦੱਸਿਆ ਸੀ ਕਿ ਜਿਸ ਤੇ ਦਾਦੂ ਹੈਲੋ ਲਿਖਦੇ ਸੀ ਤੇ ਡਾਕਟਰ ਪ੍ਰਨੀਤ ਉਹ ਜਵਾਬ ਦਿੰਦੇ ਸੀ। ਮੈਂ ਉਸ ਪੰਨੇ ਨੂੰ ਫੋਟੋ ਸਟੇਟ ਕਰਵਾ ਲਿਆ ਤੇ ਸ਼ਾਮ ਨੂੰ ਟਿਊਸ਼ਨ ਤੋਂ ਆਉਂਦੇ ਹੋਏ ਇੱਕ ਸੋਹਣੇ ਜਿਹੇ ਲਿਫਾਫੇ ਵਿੱਚ ਵਧੀਆ ਢੰਗ ਨਾਲ ਪੈਕ ਕਰਕੇ ਡਾਕਟਰ ਪ੍ਰਨੀਤ ਦੇ ਘਰ ਚਲਾ ਗਿਆ। ਮੈਨੂੰ ਪਤਾ ਸੀ ਕਿ ਉਸ ਘਰ ਵਿੱਚ ਸਿਰਫ ਇੱਕ ਬਜ਼ੁਰਗ ਔਰਤ ਹੈ ਤੇ ਡਾਕਟਰ ਪ੍ਰਨੀਤ ਰਾਤ 9 ਵਜੇ ਆਉਂਦੇ ਨੇ। ਮੈਂ ਬਿਨਾਂ ਬੈਲ ਵਜਾਏ ਸਿੱਧਾ ਅੰਦਰ ਉਸੇ ਕਮਰੇ ਵਿੱਚ ਚਲਾ ਗਿਆ ਜਿੱਥੇ ਅਸੀਂ ਖੜ੍ਹੇ ਹੀ ਮੁੜ ਆਏ ਸੀ। ਮੈਂ ਉੱਥੇ ਪਏ ਟੇਬਲ ਤੇ ਉਹ ਲਿਫਾਫਾ ਰੱਖ ਦਿੱਤਾ ਤੇ ਉਸ ਉੱਪਰ ਆਪਣਾ ਨੰਬਰ ਲਿਖ ਕੇ ਉਹਨਾਂ ਦੇ ਘਰ ਛੱਡ ਦਿੱਤਾ। ਮੈਨੂੰ ਉਮੀਦ ਸੀ ਹੁਣ ਜਦੋਂ ਉਹ ਲਿਫਾਫਾ ਖੋਲ੍ਹਣਗੇ, ਉਹ ਉਸੇ ਵਕਤ ਮੇਰੇ ਫੋਨ ਤੇ ਫੋਨ ਜ਼ਰੂਰ ਕਰਨਗੇ। ਹੋਇਆ ਵੀ ਉਸੇ ਤਰ੍ਹਾਂ। ਮੇਰੇ ਉਸ ਲਿਫਾਫੇ ਨੇ ਉਹਨਾਂ ਨੂੰ ਬਚਪਨ ਵਾਲੇ ਆਪਣੇ ਪਿਆਰ ਦੀ ਯਾਦ ਕਰਵਾ ਦਿੱਤੀ। ਮੈਨੂੰ ਉਮੀਦ ਨਹੀਂ ਸੀ ਕਿ ਉਸਦਾ ਨਤੀਜਾ ਇੰਨੀ ਜਲਦੀ ਆਵੇਗਾ। ਉਹਨਾਂ ਨੇ ਰਾਤ 9:30 ਵਜੇ ਕਾਲ ਕੀਤੀ। ਮੈਂ ਪਹਿਲਾਂ ਤਾਂ ਉਹ ਫੋਨ ਕਾਲ ਰਿਕਾਰਡਿੰਗ ਮੋਡ ਤੇ ਪਾ ਦਿੱਤਾ ਸੀ ਤਾਂ ਕਿ ਜਿਵੇਂ ਹੀ ਡਾਕਟਰ ਪ੍ਰਨੀਤ ਫੋਨ ਕਰਨ, ਮੈਂ ਉਹਨਾਂ ਦੋਵਾਂ ਦੀ ਸਾਰੀ ਗੱਲਬਾਤ ਸੁਣ ਲਵਾਂ। ਕਮਾਲ ਦੀ ਗੱਲ ਇਹ ਸੀ ਕਿ ਅੱਜ ਵੀ ਉਹ ਇੱਕ ਦੂਜੇ ਦੀ ਆਵਾਜ਼ ਨੂੰ ਪਛਾਣਦੇ ਸਨ। ਜਦੋਂ ਡਾਕਟਰ ਪ੍ਰਨੀਤ ਕਿਹਾ ਹੈਲੋ ਤੇ ਦਾਦੂ ਨੇ ਵੀ ਹੈਲੋ ਦੀ ਜਗ੍ਹਾ ਤੇ ਬੋਲਿਆ ਪ੍ਰਨੀਤ। ਇਸ ਦਾ ਮਤਲਬ ਹੈ ਕਿ ਦੋਵਾਂ ਪਾਸਿਆਂ ਦਾ ਪਿਆਰ ਅਜੇ ਵੀ ਜਿੰਦਾ ਹੈ। ਦਾਦੂ ਇਸ ਗੱਲ ਤੋਂ ਪਰੇਸ਼ਾਨ ਸਨ ਕਿ ਡਾਕਟਰ ਪ੍ਰਨੀਤ ਨੂੰ ਇਹ ਨੰਬਰ ਕਿੱਥੋਂ ਮਿਲਿਆ ਹੈ। ਦਾਦੂ ਕੁਝ ਸਮਝ ਪਾਉਂਦੇ ਇਸ ਤੋਂ ਪਹਿਲਾਂ ਹੀ ਡਾਕਟਰ ਪ੍ਰਨੀਤ ਨੇ ਗੁੱਸੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ ਕਿ ਜੇ ਦਾਦੂ ਨੇ ਇਹ ਪੰਨਾ ਭੇਜਿਆ ਹੈ ਤਾਂ ਕਿਉਂ ਭੇਜਿਆ ਹੈ। ਉਹ ਬੋਲੇ, "ਬਿਸ਼ਨ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਜ਼ਿੰਦਗੀ ਦੇ ਇਸ ਮੋੜ ਤੇ ਆ ਕੇ ਤੁਸੀਂ ਮੈਨੂੰ ਹੁਣ ਇਹ ਸਭ ਯਾਦ ਕਰਵਾ ਰਹੇ ਹੋ, ਜਦੋਂ ਸਾਨੂੰ ਸਭ ਭੁੱਲ ਕੇ ਰੱਬ ਦਾ ਨਾਮ ਜਪਣਾ ਚਾਹੀਦਾ ਹੈ।" ਦਾਦੂ ਕੁਝ ਸਮਝ ਨਹੀਂ ਸੀ ਰਹੇ। ਉਹਨਾਂ ਨੇ ਕਿਹਾ ਕਿ ਇਹ ਮੇਰੇ ਪੋਤੇ ਦਾ ਨੰਬਰ ਹੈ। ਪਹਿਲਾਂ ਤਾਂ ਇਹ ਦੱਸੋ ਤੁਸੀਂ ਇਸ ਨੰਬਰ ਤੇ ਕਿਵੇਂ ਕਾਲ ਕੀਤੀ? ਤਾਂ ਡਾਕਟਰ ਪ੍ਰਨੀਤ ਇੱਕਦਮ ਚੁੱਪ ਹੋ ਗਈ, ਜਿਵੇਂ ਉਹ ਘਬਰਾ ਗਏ ਹੋਣ।
ਉਹਨਾਂ ਕਿਹਾ ਕਿ ਇਹ ਕਿਸੇ ਨੇ ਇਹ ਨੰਬਰ ਮੇਰੇ ਕੋਲ ਛੱਡ ਦਿੱਤਾ ਸੀ ਅਤੇ ਮੈਨੂੰ ਉਹ ਪੰਨਾ ਮਿਲਿਆ ਜਿਸ ਦੇ ਉੱਪਰ ਅਸੀਂ ਦੋਵੇਂ ਬਚਪਨ ਦੇ ਪਿਆਰ ਨੂੰ ਸਾਂਝਾ ਕਰਦੇ ਸੀ। ਦਾਦੂ ਨੂੰ ਸਮਝਣ ਵਿੱਚ ਇੱਕ ਮਿੰਟ ਨਹੀਂ ਲੱਗਿਆ ਕਿ ਇਹ ਸਭ ਕੁਝ ਮੇਰਾ ਕੀਤਾ ਹੋਇਆ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਉਹ ਇਸ ਬਾਰੇ ਜਲਦੀ ਹੀ ਪਤਾ ਕਰਨਗੇ ਤੇ ਦੁਬਾਰਾ ਫੋਨ ਕਰਨਗੇ। ਦਾਦੂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ ਅਤੇ ਜਿਵੇਂ ਹੀ ਦਾਦੂ ਵਾਪਸ ਮੁੜੇ, ਮੈਂ ਉਹਨਾਂ ਦੇ ਪਿੱਛੇ ਖੜ੍ਹਾ ਸੀ। ਮੈਂ ਕਿਹਾ ਕਿ ਤੁਹਾਨੂੰ ਗੁੱਸੇ ਵਿੱਚ ਹੋਣ ਤੋਂ ਪਹਿਲਾਂ ਮੇਰੀ ਗੱਲ ਸੁਣਨੀ ਚਾਹੀਦੀ ਹੈ। ਜੇ ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਡਾਕਟਰ ਪ੍ਰਨੀਤ ਨੂੰ ਮਿਲਣ ਜਾਓ ਤਾਂ ਤੁਸੀਂ ਨਹੀਂ ਜਾਣਾ ਸੀ। ਮੈਂ ਤੁਹਾਨੂੰ ਖੁਸ਼ ਦੇਖਣਾ ਚਾਹੁੰਦਾ ਸੀ, ਉਹ ਖੁਸ਼ੀ ਜੋ ਤੁਸੀਂ ਆਪਣੀ ਕਹਾਣੀ ਸੁਣਾਉਂਦੇ ਹੋਏ ਮਹਿਸੂਸ ਕਰ ਰਹੇ ਸੀ। ਮੈਂ ਤੁਹਾਨੂੰ ਉਹ ਖੁਸ਼ੀ ਦੇਣਾ ਚਾਹੁੰਦਾ ਸੀ ਜਿਸ ਦਿਨ ਮੈਂ ਤੁਹਾਡਾ ਰਵੱਈਆ ਵੇਖਿਆ ਸੀ। ਤੁਸੀਂ ਡਾਕਟਰ ਪ੍ਰਨੀਤ ਨੂੰ ਮਿਲੇ ਬਿਨਾਂ ਹੀ ਮੈਨੂੰ ਸਕੂਲ ਛੱਡਣ ਗਏ ਸੀ। ਦਾਦੂ ਕੋਲ ਮੇਰੀਆਂ ਗੱਲਾਂ ਦਾ ਜਵਾਬ ਨਹੀਂ ਸੀ, ਪਰ ਉਹ ਅੰਦਰ ਹੀ ਅੰਦਰ ਖੁਸ਼ ਸੀ। ਉਹ ਬਹੁਤ ਸਾਲਾਂ ਬਾਅਦ ਡਾਕਟਰ ਪ੍ਰਨੀਤ ਦੀ ਆਵਾਜ਼ ਨੂੰ ਸੁਣ ਰਹੇ ਸੀ। ਮੈਂ ਇੱਕ ਅਜੀਬ ਜਿਹੀ ਚਮਕ ਦਾਦੂ ਦੇ ਚਿਹਰੇ ਤੇ ਦੇਖ ਰਿਹਾ ਸੀ। ਫਿਰ ਦਾਦੂ ਨੇ ਮੇਰਾ ਫੋਨ ਤੋਂ ਡਾਕਟਰ ਪ੍ਰਨੀਤ ਦਾ ਨੰਬਰ ਲਿਆ ਤੇ ਦੁਬਾਰਾ ਉਹਨਾਂ ਨੂੰ ਆਪਣੇ ਪਰਸਨਲ ਨੰਬਰ ਤੋਂ ਕਾਲ ਕੀਤੀ। ਇਹ ਕਹਾਣੀ ਦਾ ਅਗਲਾ ਭਾਗ ਤੇ ਅਖੀਰਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਅਖੀਰ ਤੱਕ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਰਨਾ ਅਤੇ ਕਮੈਂਟ ਬਾਕਸ ਵਿੱਚ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ ਕਹਾਣੀ ਬਾਰੇ। ਅੰਤ ਤੱਕ ਸੁਣਨ ਲਈ ਤੁਹਾਡਾ ਧੰਨਵਾਦ ਜੀ।